Audio Jungle. Audio Jungle.
ਲੱਡੂ ਦੇ ਕੱਪੜੇ ਲਾ ਕੇ ਨਾ ਮੈਂ ਤਾਂ ਜਸ਼ਨ ਨੂੰ ਫੋਨ ਕਰਦੀ ਐ, ਕਿੰਨੇ ਦਿਨ ਹੋ ਗਏ ਉਹ ਤਾਂ ਗੇੜੇ ਨਹੀਂ ਮਾਰਿਆ, ਮੇਰੇ ਤਾਂ ਜੀ ਜਾ ਨਹੀਂ ਲੱਗਦਾ। ਤੇ ਐਂ ਥੋੜਾ ਹੁੰਦਾ ਵੀ ਜੇ ਉਹਦੀ ਮਾਂ ਮੁੱਕ ਗਈ ਤੇ ਭਰਜਾਈ ਕੋਲੇ ਆਉਣੀ ਨਹੀਂ, ਭਰਜਾਈਆਂ ਵੀ ਤਾਂ ਮਾਵਾਂ ਵਰਗੀਆਂ ਹੀ ਹੁੰਦੀਆਂ ਨੇ। ਤੇ ਮੁੜ ਕੇ ਗੇੜੇ ਹੀ ਨਹੀਂ ਮਾਰਿਆ। ਮੈਂ ਕਿਹਾ ਕੱਪੜੇ ਲਾ ਕੇ ਫਿਰ ਉਹਨੂੰ ਫੋਨ ਕਰਦੀ ਐ। ਕੰਮ ਤਾਂ ਮੈਂ ਨਿਬੇੜ ਲਿਆ, ਹੁਣ ਘੰਟਾ ਐਂ ਹੋ ਜੂਗਾ ਵੀ ਜੇ ਮੇਰੀ ਮਾਂ ਮੁੱਕ ਗਈ, ਮੇਰੀ ਭਰਜਾਈ ਨੇ ਮੈਨੂੰ ਪੁੱਛਿਆ ਵੀ ਨਹੀਂ ਮੁੜ ਕੇ। ਜਸ਼ਨ ਨੂੰ ਫੋਨ ਕਰਦੀ ਆ। ਬੈਲ ਤਾਂ ਜਾਈ ਜਾਂਦੀ ਹੈ, ਚੱਕਦੀ ਨਹੀਂ, ਪਤਾ ਨਹੀਂ ਕੋਈ ਕੰਮ ਕਰੀ ਜਾਂਦੀ ਆ। ਹੈਲੋ, ਨਮਸਤੇ ਜੀ। ਹਾਂ ਵਧੀਆ, ਸਾਰੇ ਠੀਕ ਠਾਕ, ਤੁਸੀਂ ਦੱਸੋ ਕਿਵੇਂ ਹੋ? ਮੈਂ ਤਾਂ ਜਸ਼ਨ ਆਈ ਫੋਨ ਕਰਿਆ ਸੀ, ਮੈਂ ਕਿਹਾ ਤੁਸੀਂ ਆ ਜਾਂਦੇ, ਫੇਰ ਕੀ ਹੋ ਗਿਆ ਜੇ ਆਪਣੀ ਮੰਮੀ ਮੁੱਕ ਗਈ ਤਾਂ ਭਰਜਾਈਆਂ ਵੀ ਤਾਂ ਮਾਵਾਂ ਵਰਗੀਆਂ ਹੀ ਹੁੰਦੀਆਂ ਨੇ। ਚਾਰ ਦਿਨ ਲਾ ਜਾ, ਨਾਲੇ ਮੇਰਾ ਵੀ ਜੀਅ ਨਹੀਂ ਲੱਗਦਾ, ਘਰ ਸੁੰਨਾ ਹੋਇਆ ਪਿਆ ਮੰਮੀ ਤੋਂ ਬਿਨਾਂ ਤਾਂ। ਦੋਨੇ ਜਾਣੀਆਂ ਆਪਾਂ ਰਹਾਂਗੀਆਂ ਰਲ ਮਿਲ ਕੇ, ਨਾਲੇ ਤੇਰਾ ਜੀਅ ਲੱਗ ਜੂ, ਨਾਲੇ ਮੇਰਾ ਜੀਅ ਲੱਗ ਜੂਗਾ। ਆ ਜਿਓ ਫਿਰ ਤੁਸੀਂ, ਚੰਗਾ? ਠੀਕ ਹੈ।
ਮੰਮਾ, ਤੁਸੀਂ ਵਧੀਆ ਕੀਤਾ ਬੂਆ ਨੂੰ ਫੋਨ ਕਰ ਲਿਆ। ਉਹਨਾਂ ਦਾ ਵੀ ਤਾਂ ਜੀਅ ਕਰਦਾ ਹੋਊਗਾ ਇੱਥੇ ਆਉਣ ਦਾ, ਤੇ ਵਧੀਆ ਗੱਲ ਹੈ ਤੁਸੀਂ ਉਹਨਾਂ ਨੂੰ ਪਿਆਰ ਕਰਦੇ ਹੋ।
ਜਿਵੇਂ ਪੁੱਤ ਤੂੰ ਇਸ ਘਰ ਦੀ ਧੀ ਆ, ਉਹ ਵੀ ਇਸ ਘਰ ਦੀ ਧੀ ਹੈ, ਉਹ ਵੱਡੀ ਹੈਗੀ, ਤੂੰ ਛੋਟੀ ਹੈਗੀ, ਇੱਕੋ ਜਿਹਾ ਹੱਕ ਹੁੰਦਾ ਧੀਆਂ ਦਾ। ਟਮਾਟਰ ਤਾਂ ਮੈਂ ਕੱਢ ਲਏ, ਜਸ਼ਨ ਆਉਣ ਤੋਂ ਪਹਿਲਾਂ ਪਹਿਲਾਂ ਸਬਜ਼ੀ ਸੁਬਜ਼ੀ ਬਣਾ ਕੇ ਰੱਖ ਲੈਣੀ ਆ, ਆਟਾ ਗੁੰਨ ਕੇ ਰੱਖ ਲੈਣੀ ਆ, ਉਹਦੀ ਨੂੰ ਰੋਟੀ ਦੇ ਦੂੰਗੀ, ਉਦੋਂ ਬਾਅਦ ਫਿਰ ਬੈਠ ਕੇ ਦੋਨੇ ਜਾਣੀਆਂ ਗੱਲਾਂ ਕਰਾਂਗੇ। ਫਿਰ ਬੈਠਿਆ ਐਂ ਰਹਿੰਦਾ ਵੀ ਕੰਮ ਕਰਨ ਵਾਲਾ ਪਿਆ। ਤੇ ਐਂ ਕਰਦੀ ਆ, ਮੈਂ ਇਹਨਾਂ ਨੂੰ ਫੋਨ ਕਰ ਦਿੰਦੀ ਆ, ਥੋੜਾ ਜਿਹਾ ਪਨੀਰ ਲਿਆਉਣਗੇ। ਇੱਕ ਤਾਂ ਪਨੀਰ ਆਲੂ ਅਹ ਮਟਰ ਪਨੀਰ ਬਣਾ ਲੂੰਗੀ, ਇੱਕ ਕੋਈ ਸੁੱਕੀ ਸਬਜ਼ੀ ਬਣਾ ਲੂੰਗੀ, ਆਲੂ ਗੋਭੀ ਬਣਾ ਲੂੰਗੀ, ਦੋ ਸਬਜ਼ੀਆਂ ਬਣਾ ਲੂੰਗੀ।
ਭਾਬੀ, ਮੈਂ ਕਿਹਾ ਕੋਈ ਦਿਸਦਾ ਨਹੀਂ।
ਮੈਂ ਅੰਦਰ ਸੀ।
ਨਮਸਤੇ ਜੀ।
ਹੋਰ ਜਸ਼ਨ ਠੀਕ ਹੈ?
ਹਾਂਜੀ ਵਧੀਆ।
ਮੈਂ ਤਾਂ ਸਵੇਰ ਦੀ ਡਿੱਕੀ ਆਨੀ ਆ, ਮੈਂ ਕਿਹਾ ਹਜੇ ਤੱਕ ਆਈ ਨਹੀਂ।
ਬੂਆ ਨਮਸਤੇ।
ਨਮਸਤੇ ਪੁੱਤ, ਕਿਵੇਂ ਹੋ?
ਵਧੀਆ।
ਕਿਵੇਂ ਚੱਲੀ ਜਾਂਦੀ ਹੈ ਮੇਰੇ ਪੁੱਤ ਦੀ ਪੜ੍ਹਾਈ?
ਵਧੀਆ ਚੱਲਦੀ ਹੈ ਬੂਆ।
ਤੁਸੀਂ ਬੈਠੋ ਆਪਣੀ ਜੀ, ਮੈਂ ਪਾਣੀ ਲੈ ਕੇ ਆਉਂਦੀ ਹਾਂ।
ਹਾਂਜੀ ਹਾਂਜੀ।
ਜਸ਼ਨ ਆ ਲਓ ਪਾਣੀ।
ਹਾਂਜੀ, ਖੁਸ਼ੀ ਲੈ ਲਾ ਪੁੱਤ।
ਐਂ ਕਿ ਪੁੱਛਦੀ ਸੀਗੀ ਜਸ਼ਨ, ਮੈਂ ਕਿਹਾ ਕੌਫੀ ਬਣਾ ਲਿਆ, ਮੈਂ ਕਿ ਚਾਹ ਪੀਣੀ ਹੈ?
ਠਹਿਰ ਕੇ ਪੀ ਲੂੰਗੀ ਭਾਬੀ, ਹਜੇ ਜੀ ਨਹੀਂ ਕਰਦਾ।
ਚੱਲ ਠੀਕ ਹੈ, ਆਪਾਂ ਗੱਲਾਂ ਮਾਰ ਲੈਂਦੇ।
ਹਾਂ, ਆਪਾਂ ਪਹਿਲਾਂ ਗੱਲਾਂ ਕਰਦੇ ਹਾਂ, ਫੇਰ ਪੀਵਾਂਗੇ ਠਹਿਰ ਕੇ।
ਖੁਸ਼ੀ ਕਿਹੜੀ ਕਲਾਸ ਚ ਹੋ ਗਿਆ ਪੁੱਤ?
ਬੂਆ ਫੋਰਥ।
ਫੋਰਥ ਚ ਹੋ ਗਿਆ?
ਹੂੰ।
ਅੱਛਾ, ਅੱਜ ਛੁੱਟੀ ਸੀ?
ਹਾਂ ਬੂਆ।
ਹਮ, ਚੱਲ ਪੁੱਤ ਵਧੀਆ ਤੂੰ ਮੈਨੂੰ ਮਿਲ ਗਿਆ ਹਨਾ, ਜੇ ਸਕੂਲ ਗਿਆ ਹੁੰਦਾ ਨਾ ਫਿਰ ਮੈਨੂੰ ਮਿਲਦਾ ਨਹੀਂ ਸੀ।
ਬੂਆ ਤੁਸੀਂ ਆਉਂਦੇ ਰਿਹਾ ਕਰੋ।
ਕੋਈ ਨਾ ਪੁੱਤ, ਤੁਸੀਂ ਮੇਰਾ ਇੰਨਾ ਪਿਆਰ ਕਰਦੇ ਹੋ ਪੁੱਤ।
ਸਫ਼ਰ ਤੋਂ ਵਿਚਾਰੀ ਥੱਕੀ ਹੋਈ ਹੈ ਜਸ਼ਨ, ਕਹਿੰਦੀ ਭਾਬੀ ਚਾਹ ਰੁਕ ਕੇ ਬਣਾ ਲਈ ਨਾ, ਮੈਂ ਬਣਾ ਕੇ ਹੀ ਲੈ ਜਾਂਦੀ ਹਾਂ। ਸਫ਼ਰ ਕਰਨਾ ਕਿਹੜਾ ਸੌਖਾ ਗਾ। ਚੱਲ ਚਾਹ ਤਾਂ ਬਣ ਜੂਗੀ, ਹੁਣ ਮੈਂ ਦੁੱਧ ਪਾ ਦੂੰਗੀ, ਢੱਕ ਦੂੰਗੀ ਇਹਨੇ, ਇੰਨੀ ਕੱਪ ਲਾ ਲੈਣੀ ਆ। ਆਏ ਫਿਰ ਫੜਾਇਆ ਹੋਈਆਂ। ਜਸ਼ਨ ਤੂੰ ਛੇਤੀ ਗੇੜਾ ਮਾਰ ਲਿਆ ਕਰ, ਮੇਰੇ ਤਾਂ ਆਪ ਨੀ ਤੇਥੋਂ ਬਿਨਾਂ ਜੀ ਲੱਗਦਾ, ਉੜਕਾ ਆਉਂਦਾ ਰਹਿੰਦਾ ਵੀ ਜਸ਼ਨ ਕਦੋਂ ਆਵੇ।
ਭਾਬੀ ਪਤਾ ਕੀ ਹੈ, ਮੇਰਾ ਵੀ ਜੀ ਤਾਂ ਬਾਹਲਾ ਕਰਦਾ ਸੀ ਆਉਣ ਨੂੰ, ਬਸ ਜਦੋਂ ਆਂਢਣਾ ਗੁਆਂਢਣਾ ਐਂ ਨਹੀਂ ਕਹਿ ਦਿੰਦੀਆਂ ਵੀ ਮਾਵਾਂ ਬਿਨਾਂ ਤਾਂ ਪੇਕੇ ਨਹੀਂ ਰਹਿੰਦੇ ਹਨਾ, ਐਂ ਜੇ ਲੱਗਣ ਲੱਗ ਗਿਆ ਮੇਰੇ ਮਨ 'ਚ। ਮੈਂ ਕਿਹਾ ਵੀ ਕਿਤੇ ਹੁਣ ਮੈਨੂੰ ਵੀ ਨਹੀਂ ਕਿਸੇ ਨੇ ਪਿਆਰ ਕਰਨਾ, ਵੀ ਮੇਰੀ ਵੀ ਮਾਂ ਨਹੀਂ, ਤੇ ਅੰਦਰੋਂ ਜੀ ਕਰਿਆ ਕਰੇ ਮੈਂ ਜਾਵਾਂ, ਤੇ ਲੋਕਾਂ ਦੀਆਂ ਗੱਲਾਂ ਸੁਣ ਸੁਣ ਕੇ ਨਾ ਇੰਝ ਲੱਗਣ ਲੱਗ ਗਿਆ ਵੀ ਮਾਂ ਤਾਂ ਹੈ ਨਹੀਂ ਉੱਥੇ, ਵੀ ਜਾ ਕੇ ਕੀ ਕਰਨਾ ਹੈ, ਵੀ ਕਿਸੇ ਨੇ ਮੋਹ ਨਹੀਂ ਕਰਨਾ। ਤੇ ਪਰ ਮੈਨੂੰ ਨਾ ਹੁਣ ਐਂ ਲੱਗਿਆ ਜਦੋਂ ਤੁਸੀਂ ਫੋਨ ਕਰਿਆ, ਮੈਨੂੰ ਇੰਨੀ ਖੁਸ਼ੀ ਹੋਈ। ਮੈਂ ਕਿਹਾ ਕਮਲੀਏ ਵੀ ਤੂੰ ਲੋਕਾਂ ਦੇ ਮਗਰ ਕਾਹਤੋਂ ਲੱਗ ਗਈ ਹਨਾ, ਚੱਲ ਉਹਨਾਂ ਦੇ ਘਰ ਦਾ ਮਾਹੌਲ ਹੋਰ ਹੋਊਗਾ, ਅਗਲੇ ਦਾ ਨਹੀਂ ਕੋਈ ਭਰਜਾਈ ਪਿਆਰ ਕਰਦੀ ਹੋਣੀ। ਵੀ ਮੇਰੇ ਐਂ ਦਿਮਾਗ ਚੋਂ ਗੱਲ ਨਿਕਲ ਗਈ ਵੀ ਮੇਰੀ ਭਰਜਾਈ ਤਾਂ ਲੋਕਾਂ ਦੀਆਂ ਭਰਜਾਈਆਂ ਵਰਗੀ ਹੈ ਨਹੀਂ, ਵੀ ਮੇਰਾ ਤਾਂ ਇੰਨਾ ਮੋਹ ਕਰਦੀ ਹੈ।
ਸਾਰੇ ਨੀ ਇੱਕੋ ਜਿਹੇ ਹੁੰਦੇ ਜਸ਼ਨ, ਆਂਢਣਾ ਗੁਆਂਢਣਾ ਦੀਆਂ ਗੱਲਾਂ ਨਹੀਂ ਸੁਣਨੀਆਂ ਚਾਹੀਦੀਆਂ, ਆਪਾਂ ਨੂੰ ਕੀ ਪਤਾ ਹਨਾ ਵੀ ਕਿਸੇ ਦੇ ਘਰ ਦੇ ਹਾਲਾਤ ਕਿਵੇਂ ਆ। ਤੈਨੂੰ ਪਤਾ ਨਾ ਵੀ ਮੈਂ ਤਾਂ ਤੈਨੂੰ ਆਪਦੀ ਛੋਟੀਆਂ ਧੀਆਂ ਵਾਂਗੂ ਸਮਝਦੀ ਆ, ਜਿਹੋ ਜਿਹੀ ਖੁਸ਼ੀ ਆ ਉਹੋ ਜਿਹੀ ਤੂੰ।
ਹਾਂਜੀ, ਖੁਸ਼ਕਿਸਮਤ ਹੈ ਵੀ ਤੁਸੀਂ ਮੈਨੂੰ ਮਾਂ ਨਹੀਂ ਯਾਦ ਆਉਣ ਦਿੰਦੇ। ਚੱਲ ਮਾਂ ਦੀ ਕਮੀ ਤਾਂ ਪੂਰੀ ਕੋਈ ਕਰ ਨਹੀਂ ਸਕਦਾ, ਪਰ ਫੇਰ ਵੀ ਨਾ ਵੀ ਜਿਹੜੀ ਭਰਜਾਈ ਮਾਵਾਂ ਵਾਂਗੂ ਬਣ ਜੇ, ਉਹ ਫਿਰ ਮਾਂ ਯਾਦ ਘੱਟ ਆਉਂਦੀ ਹੈ।
ਉਹੀ ਤਾਂ ਹੈ ਫਿਰ ਜਸ਼ਨ ਵੀ ਮਾਂ ਪਿਓ ਤਾਂ ਕਿਸੇ ਦਾ ਨੀ ਦੇਖ ਸਾਰੀ ਉਮਰ ਬੈਠਾ ਰਹਿੰਦਾ, ਪਰ ਧੀਆਂ ਤਾਂ ਚਾਹੁੰਦੀਆਂ ਵੀ ਸਾਡਾ ਮਾਂ ਸਾਰੀ ਮਾਂ ਪਿਓ ਨੂੰ ਕੁਛ ਨਾ ਹੋਵੇ, ਵੱਡੀਆਂ ਉਮਰਾਂ ਹੋਣ, ਪਰ ਇਹ ਤਾਂ ਸਭ ਪਰਮਾਤਮਾ ਦੇ ਹੱਥ 'ਚ ਹੈ। ਤੇ ਨਾਲੇ ਫਿਰ ਐਂ ਵੀ ਹੁੰਦਾ ਗਾ, ਪਰ ਭਰਾ ਭਰਜਾਈ ਨਾਲ ਹੀ ਪੇਕੇ ਹੁੰਦੇ ਆ ਹਨਾ।
ਇਹ ਤਾਂ ਹੈਗਾ ਹੀ ਹੈ ਜੀ, ਮਾਂ ਪਿਓ ਤਾਂ ਸਦਾ ਲਈ ਬੈਠਾ ਨਹੀਂ।
ਵਰਤਨ ਦੀ ਸਰਕੀਰੀ ਤਾਂ ਵਰਤਣਾ ਤਾਂ ਆਪਾਂ ਭਰਾ ਭਰਜਾਈ ਨਹੀਂ ਹੁੰਦਾ, ਮਾਂ ਪਿਓ ਕਿੰਨਾ ਕੁ ਚਿਰ ਹੁੰਦੇ ਆ।
ਇਹ ਤਾਂ ਹੈਗਾ ਹੀ ਹੈ ਜੀ। ਬਸ ਨਾ ਉਹ ਥੋੜਾ ਜਿਹਾ ਆਪਦੇ ਵੀ ਸਾਰੇ ਹੁੰਦਾ ਭਾਬੀ, ਜੇ ਹੁਣ ਐ ਹੋਵੇ ਵੀ ਨਣਦਾਂ ਵੀ ਆਪਦੀਆਂ ਭਰਜਾਈਆਂ ਨਾਲ ਐ ਰੱਖਣ ਵੀ ਚੱਲ ਭਈ ਅਸੀਂ ਤਾਂ ਸਾਰੀ ਉਮਰ ਤਾਂ ਇਹਨਾਂ ਨਾਲ ਹੀ ਸਾਡਾ ਰਿਸ਼ਤਾ, ਮਾਂ ਪਿਓ ਕਿੰਨਾ ਕੁ ਚਿਰ ਹੈ, ਫਿਰ ਮੈਨੂੰ ਲੱਗਦਾ ਵੀ ਐ ਕੋਈ ਕਹੇ ਨਾ ਵੀ ਮਾਵਾਂ ਨਾਲ ਹੀ ਪੇਕੇ ਆ ਹਨਾ, ਵੀ ਭਰਜਾਈਆਂ ਵੀ ਓਨਾ ਹੀ ਪਿਆਰ ਕਰਨ ਤੇ ਨਣਦਾਂ ਵੀ ਓਨਾ ਹੀ ਪਿਆਰ ਕਰਨ, ਤੇ ਫਿਰ ਮਾਵਾਂ ਕਾਹਨੂੰ ਯਾਦ ਆਉਣ ਕੁੜੀਆਂ ਦੇ।
ਤੇ ਇਹ ਤਾਂ ਹੈ। ਤੇ ਐਂ ਕਹਿੰਦੀ ਸੀ ਫਿਰ ਮੈਂ ਵੀ ਜਸ਼ਨ ਮੈਂ ਸਬਜ਼ੀ ਤਾਂ ਬਣਾ ਕੇ ਰੱਖ ਲਈ ਸੀ, ਵੀ ਪਹਿਲਾਂ ਰੋਟੀ ਖਾਣੀ ਹੈ ਕਿ ਪਹਿਲਾਂ ਆਪਾਂ ਬਾਜ਼ਾਰ ਚੱਲੀਏ, ਕੱਪੜੇ ਦਵਾ ਲਿਆਵਾਂ ਤੈਨੂੰ?
ਨਾ ਭਾਬੀ, ਮੈਂ ਨੀ ਕੱਪੜੇ ਲੈਣੇ।
ਕਿਉਂ ਨੀ ਲੈਣੇ? ਤੂੰ ਆਪਦੇ ਪਸੰਦ ਦਾ ਲੈ ਲੈ ਜਿਹੜਾ ਲੈਣਾ।
ਨਾ ਨਾ, ਮੈਂ ਨੀ ਲੈਣੇ, ਨਾ ਭਾਬੀ ਮੈਂ ਨੀ ਲੈਣੇ ਕੱਪੜੇ।
ਮੈਂ ਤਾਂ ਨਹੀਂ ਲਿਆਈ, ਮੈਂ ਕਿਹਾ ਨਾ ਉਹ ਆਪਦੇ ਪਸੰਦ ਦਾ ਲਿਆਊਗੀ, ਮੈਂ ਕਿਹਾ ਜੇ ਮੈਂ ਲਿਆਈ ਉਹਦੇ ਨਾਲ ਕਲਰ ਵਗੈਰਾ ਪਸੰਦ ਆਇਆ ਨਾ ਫਿਰ ਔਖਾ ਹੋ ਜਾਂਦਾ ਵੀ ਪੈਸੇ ਤਾਂ ਲਾਉਣੇ ਹੀ ਆ। ਚੱਲ ਤੂੰ ਆਪਦੇ ਪਸੰਦ ਦਾ ਲਿਆ, ਜੇ ਤੂੰ ਨਹੀਂ ਲੈਣੇ ਤਾਂ ਫਿਰ ਪ- ਪੈਸੇ ਲੈਣੇ ਆ ਪੈਸੇ ਲੈ ਲਈ, ਉਹ ਤੇਰੀ ਮਰਜ਼ੀ ਹੈ।
ਨਹੀਂ ਭਾਬੀ, ਮੈਂ ਨੀ ਦੇਖਿਆ, ਮੈਂ ਤਾਂ ਚੱਲ ਤੁਸੀਂ ਮੇਰਾ ਇੰਨਾ ਪਿਆਰ ਕਰਦੇ ਹੋ ਬਹੁਤ ਆ, ਕੋਈ ਕੱਪੜਿਆਂ ਨਾਲ ਤਾਂ ਨਹੀਂ ਹੁੰਦਾ।
ਆਏ ਹੁਣ ਮੈਨੂੰ ਵੀ ਆਪਦੇ ਭਰਾ ਦਾ ਘਰ ਦਿਸਦਾ, ਮੈਂ ਐਂ ਥੋੜੀ ਕਹਿ ਦੂੰ ਤੁਹਾਨੂੰ ਵੀ ਹਾਂ ਮੈਂ ਕੱਪੜੇ ਲੈਣੇ ਆ ਵੀ ਜਾਂ ਮੈਂ ਕੁਛ ਹੋਰ ਲੈਣਾ। ਬਸ ਮੇਰਾ ਤਾਂ ਨਾ ਤੁਸੀਂ ਐਂ ਪਿਆਰ ਕਰੀ ਚੱਲੋ ਵੀ ਮਾਵਾਂ ਵਾਲੀ ਥਾਂ ਲਈਏ ਨਾ, ਵੀ ਬਸ ਸਾਰੀ ਉਮਰ ਐਂ ਪਿਆਰ ਕਰਿਓ। ਮੈਨੂੰ ਤਾਂ ਕੱਪੜੇ ਲੀੜੇ ਦੀ ਕੋਈ ਭੁੱਖ ਨਹੀਂ, ਮੈਨੂੰ ਤਾਂ ਜਮੀ ਨਹੀਂ ਕੱਪੜੇ ਲੀੜੇ ਚਾਹੀਦੇ।
ਭੁੱਖਾ ਤਾਂ ਮੈਂ ਹੁੰਦੀ ਹੀ ਨੀ ਧੀਆਂ ਨੂੰ, ਪਰ ਗਾਹਾਂ ਜਾਏਂਗੀ ਘਰੇ ਤੇਰੇ ਸੱਸ ਸਹੁਰਾ ਵੀ ਦੇਖਣਗੇ ਵੀ ਭਰਜਾਈ ਕੋਲੋਂ ਆਈ ਆ, ਵੀ ਕੀ ਲੈ ਕੇ ਆਈ ਆ। ਇੰਨੀ ਕੁ ਤਾਂ ਮੈਨੂੰ ਨੌਲੇਜ ਹੈਗੀ ਆ ਨਾ। ਤੇ ਕੋਈ ਗੱਲ ਨੀ, ਤੂੰ ਮਨ ਨਾ ਖਰਾਬ ਕਰ, ਮੈਂ ਵੀ ਤੇਰੀ ਮਾਂ ਹੀ ਆ, ਫਿਰ ਕੀ ਹੋ ਗਿਆ, ਚੁੱਪ ਕਰ ਤੇ ਆਪਾਂ ਚੱਲਦੇ ਆਂ। ਹੁਣ ਚੱਲ ਆਪਾਂ ਚੱਲੀਏ ਬਾਜ਼ਾਰ, ਕੱਪੜੇ ਲੈ ਕੇ ਆਈਏ।
ਨਹੀਂ ਨਹੀਂ, ਮੈਂ ਨਹੀਂ ਲੈਣੇ।
ਨਾ ਕਮਲੀ ਹੋਈ ਹੈ ਤੂੰ, ਮੈਂ ਹੁਣ ਤੈਨੂੰ ਐ ਖਾਲੀ ਤੋਰੂੰ ਘਰੇ ਗਈ ਨੂੰ? ਅਗਲਾ ਕਹੂਗਾ ਵੀ ਭਰਜਾਈ ਕੋਲੋਂ ਆਈ ਹੈ, ਕੀ ਦੇ ਕੇ ਤੋਰਿਆਗਾ। ਨਾ ਚੱਲ ਚੁੱਪ ਕਰ ਜਾ, ਮੈਂ ਤੇਰੀ ਮਾਂ ਹੀ ਸਮਝ ਮੈਨੂੰ, ਚੱਲ ਚੱਲੀਏ ਆਪਾਂ।
ਭਾਬੀ, ਹੁਣ ਨਾ ਮੈਨੂੰ ਤੁਸੀਂ ਕੁਛ ਖਾਣ ਨੂੰ ਨਾ ਕਹੋ, ਮੇਰਾ ਤਾਂ ਬਾਹਲਾ ਢਿੱਡ ਭਰ।
ਹੋਰ ਮੈਂ ਕਿਹਾ ਚੱਲ ਗਏ ਤਾਂ ਹੈਗੇ ਆ, ਖਾ ਪੀ ਵੀ ਆਉਂਦੇ ਆ ਹਨਾ। ਤੇਰੇ ਨਾਲ ਮੈਂ ਵੀ ਬਾਗੀ ਜਸ਼ਨ, ਕੱਲੀ ਨੂੰ ਤਾਂ ਮੈਂ ਵੀ ਨਹੀਂ ਜਾਂਦੀ ਗੀ।
ਹੂੰ, ਇਹ ਤਾਂ ਹੈਗਾ, ਚਲੋ ਬਹਾਨੇ ਹੁੰਦਾ ਹਨਾ।
ਤੇ ਸੂਟ ਪਸੰਦ ਹੈ ਤੇਰੇ?
ਮੈਨੂੰ ਤਾਂ ਸੂਟ ਬਹੁਤ ਪਸੰਦ ਹੈ ਭਾਬੀ। ਨਾਲ ਕੌਣ ਲੈ ਕੇ ਜਾਂਦਾ ਨਣਦਾਂ ਨੂੰ? ਤੁਸੀਂ ਮੈਨੂੰ ਨਾਲ ਜਾ ਕੇ ਦਵਾ ਕੇ ਲਿਆਇਓ, ਹਜੇ ਮੈਨੂੰ ਪਸੰਦ ਨਹੀਂ ਹੋਊ।
ਮੈਨੂੰ ਐ ਲੱਗਿਆ ਵੀ ਉੱਥੇ ਚੁੱਪ ਜੇ ਕਰਕੇ ਬੈਠੀ ਰਹੀ, ਕੁਛ ਬੋਲੀ ਨੀ, ਵੀ ਤੇਰੇ ਨਹੀਂ ਪਸੰਦ।
ਨਾ ਉਹ ਤਾਂ ਨਾ ਮੈਨੂੰ ਐਂ ਜੇ ਹੋ ਗਿਆ ਮਨ ਨੂੰ, ਮੈਂ ਕਿਹਾ ਵੀ ਮਾਵਾਂ ਵਾਂਗੂ ਕਰਦੀ ਹੈ ਭਾਬੀ ਮੇਰਾ, ਵੀ ਕਿਹੜੀਆਂ ਭਰਜਾਈਆਂ ਨਾਲ ਲਿਜਾ ਲਿਜਾ ਕੇ ਸੂਟ ਦਵਾ ਕੇ ਲਿਆਉਂਦੀਆਂ ਨੇ ਹਨਾ, ਵੀ ਸੱਤ ਯੁੱਗ ਦੇ ਜੰਮੇ ਹੁੰਦੇ ਆ ਜਿਹੜੇ, ਉਹੀ ਇੰਨਾ ਕਰਦੇ ਆ ਆਪਣੀਆਂ ਨਣਦਾਂ ਦਾ। ਬਸ ਨਾ ਮਨ ਜੇ ਚ ਬਸ ਆਹੀ ਗੱਲਾਂ ਚੱਲੀ ਗਈਆਂ ਵੀ ਦੇਖ ਲਾ ਜਮਾ ਤੁਸੀਂ ਬੀਬੀ ਵਾਂਗੂ ਕਰਦੇ ਹੋਗੇ, ਜਿਵੇਂ ਬੀਬੀ ਦਵਾ ਕੇ ਲਿਆਉਂਦੀ ਨਾ ਚੀਜ਼ਾਂ, ਵੀ ਤੁਸੀਂ ਉਵੇਂ ਕਰਦੇ ਹੋਗੇ। ਬਸ
ਘਰ ਦੀਆਂ ਧੀਆਂ ਨੂੰ ਦਿੱਤਾ ਤਾਂ ਪੁੰਨ ਹੁੰਦਾ ਹੈਗਾ।
ਦੁੱਗਣਾ ਉਹ ਹੁੰਦਾ, ਫਲ ਦਿੰਦਾ ਭਾਬੀ ਪਰਮਾਤਮਾ, ਇਹ ਵੀ ਕੋਈ ਸਮਝਦਾ ਗਾ।
ਫਲਦੇ ਹੋਰ ਨਾ, ਘਰ ਦੀ ਘਰ ਦੀ ਧੀ ਘਰੋਂ ਖੁਸ਼ ਹੋ ਕੇ ਜਾਵੇ ਨਾ, ਉੱਥੇ ਰੱਬ ਵੀ ਖੁਸ਼ ਹੁੰਦਾ ਹੈਗਾ।
ਹੂੰ, ਇਹ ਭਾਬੀ ਹਰ ਇੱਕ ਨੂੰ ਨੀ ਨਾ ਸਮਝ ਚ ਆਉਂਦੀ ਗੱਲ। ਬਹੁਤ ਲੋਕ ਨੇ ਜਿਹੜੇ ਐਂ ਬੋਝ ਸਮਝਦੇ ਆ ਵੀ ਇਹਦੀ ਮਾਂ ਮਰ ਗਈ, ਆਪਣਾ ਖਹਿੜਾ ਛੁੱਟ ਗਿਆ, ਵੀ ਇਹਨਾਂ ਨੂੰ ਹੁਣ ਆਪਾਂ ਕਹਿੰਦੇ ਨੀ।
ਹਮ, ਧੀਆਂ ਕਦੇ ਨੀ, ਉਹਨਾਂ ਲੋਕਾਂ ਦੀ ਸੋਚ ਹੀ ਘਟੀ ਹੈ, ਧੀਆਂ ਕਦੇ ਨੀ ਬੋਝ ਹੁੰਦੀਆਂ ਮਾਪਿਆਂ ਵਾਸਤੇ।
ਕਹਿੰਦੇ ਨੀ ਹੁੰਦੇ ਭਾਬੀ, ਕਹਿੰਦੇ ਕੁੜੀਆਂ ਨੂੰ ਦਿੱਤਾ ਤਾਂ ਦਰਗਾਹ ਤੇ ਹਰਾ ਹੁੰਦਾ।
ਹਾਂ, ਕੋਈ ਸੌ ਦੁੱਖ ਤਕਲੀਫ ਆ ਜਾਏ ਨਾ, ਪਹਿਲਾਂ ਆ ਕੇ ਧੀਆਂ ਹੀ ਖੜਦੀਆਂ ਨੇ ਜਸ਼ਨ, ਧੀਆਂ ਸਾਥ ਦਿੰਦੀਆਂ ਨੇ।
ਨਾਲ ਇੱਕ ਗੱਲ ਹੋਰ ਹੈ ਭਾਬੀ, ਹੁਣ ਜਦੋਂ ਕੁੜੀਆਂ ਜਾਂਦੀਆਂ ਆਪਦੇ ਸਹੁਰੀ ਸੱਸ ਮਾਂ ਨੂੰ ਕਿਸੇ ਨੂੰ ਹੋਰ ਜਦੋਂ ਕਹਿੰਦੇ ਆ ਹੁੱਬ ਕੇ ਜਾ ਕੇ ਵੀ ਭਾਈ ਮੇਰੇ ਪੇਕਿਆਂ ਨੇ ਦਿੱਤਾ, ਕਿੰਨੀ ਖੁਸ਼ੀ ਹੁੰਦੀ ਹੈ।
ਜਸ਼ਨ, ਆ ਤੇ ਤੇਰਾ ਸੂਟ, ਮੈਂ ਨਾ ਚਾਹ ਬਣਾ ਲਿਆ ਮਾਂ, ਤੇ ਥੱਕ ਗਈ, ਮੈਂ ਕਿਹਾ ਸਿਰ ਦੁਖਣ ਲੱਗ ਗਿਆ ਹੋਊਗਾ।
ਹਾਂਜੀ। ਮੇਰਾ ਭਾਬੀ ਰੋਜ਼ ਜਾਂਦੇ ਨੀ ਨਾ, ਉਹਦੀ ਸਿਰ ਉੱਠ ਖੜਦਾ ਮਾਰੀ ਖੇਚਲਾ ਨਾਲ ਹਨਾ।
ਹਾਂ, ਤੇ ਨਾਲੇ ਆਈ ਆਂਗਾ ਜਿਹੜਾ ਤੇਰਾ ਮਨ ਖੁਸ਼ ਹੋਊ, ਤੂੰ ਅੰਦਰੋਂ ਸਾਨੂੰ ਸੀਸਾਂ ਦੇਵੇਂਗੀ, ਉਹ ਤਾਂ ਅਲੱਗ ਗੱਲ ਹੈ, ਗਾਹਾਂ ਤੇਰੇ ਸੱਸ ਸਹੁਰੇ ਚ ਇੱਜ਼ਤ ਫੇਰ ਹੀ ਬਣੂਗੀ ਮੇਰੀ, ਹੈਨਾ।
ਇਹ ਤਾਂ ਹੈਗਾ ਹੀ ਹੈ ਭਾਬੀ, ਹੁਣ ਜਿਹੋ ਜਿਹਾ ਕਰਨਗੇ ਹਨਾ ਉਹੋ ਜਿਹੀ ਜਾ ਕੇ ਦੱਸ ਦੀਆਂ ਧੀਆਂ, ਤੇ ਫਿਰ ਉਹ ਕਹਿਣਗੇ ਤਾਂ ਹੈਗੇ ਵੀ ਭਾਈ ਇਹਦੇ ਪੇਕੇ ਤਾਂ ਬਲਾ ਹੀ ਮਾਨ ਤਾਨ ਕਰਦੇ ਆ ਹਨਾ।
ਤੇ ਇਹੀ ਮੈਂ ਤੈਨੂੰ ਖਾਲੀ ਤੋਰਦੀ, ਅਗਲੀ ਕਹਿੰਦੀ ਪੇਕੀ ਗਈ ਹੈ, ਕੀ ਦਿੱਤਾ ਹੈ ਭਰਜਾ ਭਰਜਾਈ ਨੇ, ਅਗਲੀ ਭਰਜਾਈ ਨਹੀਂ ਫੜਦੀ ਹੈ।
ਕੀ ਦਿੱਤਾ ਉਹਨਾਂ ਨੇ, ਹਾਂ। ਕਹਿਣਾ ਤਾਂ ਹੈਗਾ ਹੀ ਹੈ ਫਿਰ ਹੁਣ ਜਦੋਂ ਮਾਂ ਨੀ ਹਨਾ, ਫਿਰ ਅਗਲਾ ਭਾਬੀ ਭਰਜਾਈਆਂ ਨਹੀਂ ਖੜਦਾ ਹੈਗਾ।
ਹਾਂ, ਵੀ ਭਰਜਾਈ। ਹੂੰ।
ਨਾ ਉਹੀ ਗੱਲ ਫਿਰ ਹੁਣ ਉਹਨਾਂ ਨੂੰ ਤਾਂ ਪਤਾ ਸਾਰਿਆਂ ਨੂੰ, ਮੇਰੀ ਮੰਮੀ ਵਰਗਿਆਂ ਨੂੰ ਵੀ ਭਾਈ ਬਹੁਤ ਕਰਦੇ ਨੇ।
ਹਾਂ, ਤਾਂ ਕਰਕੇ ਵੀ ਕੁਛ ਨੀ ਹੁੰਦਾ, ਕੀ ਕੱਪੜੇ ਦਾ ਹੁੰਦਾ, ਨਾਲ ਤਾਂ ਜਸ਼ਨ ਕੁਛ ਨਹੀਂ ਜਾਂਦਾਗਾ, ਆਪਾਂ ਐਵੇਂ ਨਾ ਪੈਸਾ ਟਕਾ ਜਾਵੇ ਨਾ ਕੋਈ ਲੀੜਾ ਕੱਪੜਾ, ਆਪਾਂ ਤਾਂ ਮੋਹ ਪਿਆਰ ਹੈ।
ਇਹ ਤਾਂ
ਜਿੰਨਾ ਧੀਆਂ ਭੈਣਾਂ ਤੋਂ ਸੀਸਾਂ ਲੈਤੀਆਂ ਜਾਂਦੀਆਂ ਲਓ, ਮੈਂ ਤਾਂ ਕਹਿੰਦੀ ਆ ਭਈ ਮੇਰੀ ਤਾਂ ਇਹ ਸੋਚ ਹੈ, ਆਪਾਂ ਹੋਰ ਕਿਸੇ ਨੂੰ ਕੁਛ ਕਹਿ ਨਹੀਂ ਸਕਦੇ, ਆਪਦੀ ਸੋਚ ਦੱਸਦੀ ਆ।
ਜੇ ਭਾਬੀ ਸਾਰਿਆਂ ਦੀ ਇਹੋ ਜਿਹੀ ਸੋਚ ਹੋ ਜੇ ਫਿਰ ਕੁੜੀਆਂ ਕਾਹਨੂੰ ਤਰਸਣ ਪੇਕਿਆਂ ਨੂੰ, ਹਨਾ? ਕਾਹਨੂੰ ਘਰੇ ਬੈਠ ਕੇ ਰੋਣ ਵੀ ਅਸੀਂ ਪੇਕੀ ਜਾਣ ਜੋਗਰੀਆਂ ਨਹੀਂ, ਜਦੋਂ ਕੋਈ ਮੂਹਰੋਂ ਬੁਲਾਵੇ ਨਾ ਚਲਾਵੇ ਨਾ, ਕੀ ਕੁੜੀਆਂ ਦਾ ਜਾਣ ਹੁੰਦਾ ਕੋਈ।
ਹਾਂ, ਇਹ ਤਾਂ ਹੈ। ਹਾਂ। ਹਮ।
ਚੱਲ ਕੋਈ ਨਾ, ਤੁਸੀਂ ਚਾਹ ਬਣਾ ਲਿਓ।
ਮੈਂ ਚਾਹ ਬਣਾ ਲਿਆ ਮਾਂ।
ਠੀਕ ਹੈ। ਸੂਟ ਤਾਂ ਅੜੀਏ ਬਹੁਤ ਸੋਹਣਾ ਮੇਰਾ। ਉਹ ਮੈਂ ਐਂ ਕਹਿਣੀ ਆ ਵੀ ਜਦੋਂ ਬੀਬੀ ਮੁੱਕੀ ਮੈਨੂੰ ਐਂ ਲੱਗਿਆ ਵੀ ਮੇਰਾ ਤਾਂ ਆਪ ਨੀ ਕਿਸੇ ਨੇ, ਮੈਨੂੰ ਵੀ ਨੀ ਕਿਸੇ ਨੇ ਪੁੱਛਣਾ, ਵੀ ਲੋਕਾਂ ਦੇ ਕਹਿੰਦੇ ਹੁੰਦੇ ਨੇ ਵੀ ਮਾਵਾਂ ਨਾਲ ਪੇਕੇ ਨੇ, ਤੇ ਪਰ ਵੀ ਮੇਰੀ ਤਾਂ ਕਿਸਮਤ ਬਹੁਤ ਚੰਗੀ ਹੈ ਵੀ ਜਿਹੜੀ ਭਾਬੀ ਮੇਰਾ ਇੰਨਾ ਕਰਦੀ ਹੈ, ਤੇ ਨਹੀਂ ਮੈਂ ਵੀ ਲੋਕਾਂ ਦੀਆਂ ਧੀਆਂ ਵਾਂਗੂ ਬੈਠ ਕੇ ਰੋਂਦੀ ਵੀ ਉਹ ਮੇਰੀ ਮਾਂ ਨਹੀਂ ਹੈਗੀ ਤੇ ਮੈਂ ਪੇਕੇ ਜਾਣ ਜੋਗਰੀ ਨਹੀਂ ਰਹੀ। ਕਿੰਨੇ ਚੰਗੇ ਆ ਹਨਾ ਭਾਬੀ ਵਰਗੇ। ਮੇਰਾ ਭਰਾ ਵੀ ਚੰਗਾ ਹੀ ਹੈ ਵੀ ਜਿਹੜਾ ਭਾਬੀ ਐਂ ਕਹਿੰਦੀ ਹੈ ਵੀ ਭਾਈ ਤੁਸੀਂ ਆਇਆ ਜਾਇਆ ਕਰੋ, ਵੀ ਗੇੜਾ ਕਿਉਂ ਨਹੀਂ ਮਾਰਦੇ, ਤੇ ਕਿਸਮਤ ਨਾਲ ਮਿਲਦੀਆਂ ਨੇ ਇਹੋ ਜਿਹੀਆਂ ਭਰਜਾਈਆਂ। ਚੱਲ ਸ਼ੁਕਰ ਹੈ ਮੇਰੀ ਕਿਸਮਤ ਚੰਗੀ ਹੈ ਵੀ ਜਿਹੜੀ ਭਾਬੀ ਮੈਨੂੰ ਬੀਬੀ ਨਹੀਂ ਯਾਦ ਆਉਣ ਦਿੰਦੀ।
ਕੁੜੇ ਮੂਰਤੀ, ਕਿੱਥੇ ਗਈ ਸੀ ਤੂੰ?
ਹਾਂਜੀ ਦੀਦੀ।
ਮੈਂ ਕਈ ਵਾਰ ਦੇਖ ਗਈ ਕੁੜੇ ਘਰੇ।
ਮੈਂ ਤਾਂ ਨਾ ਉਹ ਜਸ਼ਨ ਆਈ ਹੋਈ ਆ, ਉਹਦੇ ਨਾਲ ਬਾਜ਼ਾਰ ਵਗ ਗਈ ਸੀ ਦੀਦੀ ਕੱਪੜੇ ਦਵਾਉਣ।
ਅੱਛਾ, ਕੱਪੜੇ ਦਵਾ ਕੇ ਲਈਆਂ। ਕਿਉਂ, ਉਹਨੂੰ ਕੱਪੜਿਆਂ ਨੂੰ ਕੀ ਹੋਇਆ ਸੀ ਕੁੜੇ?
ਹਾਂ, ਕੱਪੜੇ।
ਹੈਂ, ਉਹਦੀ ਮਾਂ ਮਰ ਗਈ, ਚੱਲ ਤੇਰੇ ਬੁਲਾਉਣ ਆਏਗੀ, ਕੀ ਕਰਨਾ ਸੀਗਾ ਉਹਨੂੰ ਕੱਪੜੇ ਦਵਾ ਕੇ? ਉਹਨੇ ਆਪਦੀ ਕੁੜੀ ਦੇ ਤੇਰੀ ਦੇ ਕੋਈ ਦੋ ਪੈਸੇ ਇਕੱਠੇ ਕਰ ਲਓ, ਕੰਮ ਆਉਣਗੇ। ਹੈਂ,
ਤੇ ਉਹ ਇਸ ਘਰ ਦੀ ਕੁੜੀ ਨੀ ਦੀਦੀ? ਉਹ ਵੀ ਇਸ ਘਰ ਦੀ ਧੀ ਹੈ।
ਨਾ ਕੁੜੀਆਂ ਤਾਂ
ਜੇ ਮੈਂ ਆਪਦੀ ਕੁੜੀ ਵਾਸਤੇ ਕਰੂੰ, ਉਹ ਵੀ ਇਸ ਘਰ ਦੀ ਧੀ ਹੈ।
ਚੰਗਾ, ਮੈਂ ਤਾਂ ਤੈਨੂੰ ਸਮਝਾਉਣਾ ਸੀ ਪਤਾ ਹੀ ਸਮਝਾ ਪਿਆ, ਤੇ ਹੁਣ ਤੂੰ ਆਪਦੀ ਮਰਜ਼ੀ ਕਰੇਂਗੀ ਤਾਂ ਤੂੰ ਆਪਦੀ ਮਰਜ਼ੀ, ਮੈਨੂੰ ਪਤਾ ਹੀ ਹੈ ਵੀ ਤੂੰ ਆਪਦੀ ਮਰਜ਼ੀ ਕਰਦੀ ਹੋਣੀ ਹੈ।
ਮੈਨੂੰ ਪਤਾ ਦੀਦੀ, ਤੂੰ ਜਿਹੜੀਆਂ ਉਂਗਲਾਂ ਲਾਉਣ ਆਈ ਆਂ, ਮੈਂ ਉਹ ਉਂਗਲਾਂ ਤੇ ਨਹੀਂ ਚੜ੍ਹਦੀ ਗੀ।
ਹਾਂ,
ਮੈਨੂੰ ਪਤਾ ਹੀ ਹੈ ਵੀ ਕਿਵੇਂ ਕਰਨਾ ਹੈ।
ਨਾ ਉਂਗਲਾਂ ਲਾਉਣ ਦੀ ਤਾਂ ਭਾਈ ਮੈਨੂੰ ਕੀ ਲੋੜ ਹੈ, ਤੁਹਾਡਾ ਘਰ ਹੈ ਭੈਣੇ, ਹੈਂ, ਜਿੱਥੇ ਮਰਜ਼ੀ ਰੱਖ ਕੇ ਵਰਤ। ਮੈਂ ਤਾਂ ਤੈਨੂੰ ਚੰਗੀ ਮੱਤ ਦਿੱਤੀ ਸੀ ਵੀ ਉਹਦੇ ਸਰਦਾ ਵਰਦਾ ਹੈ, ਜੇ ਤਾਂ ਉਹਦੇ ਕੁਛ ਹੋਵੇ ਨਾ ਫਿਰ ਤਾਂ ਤੂੰ ਲਾ ਲਿਆ ਕੇ ਦੇਵੇਂ ਸੂਟ। ਹੈਂ।
ਸਰਦਾ ਵਰਦਾ ਤਾਂ ਹੁੰਦਾ, ਮੈਂ ਤੁਹਾਡੀ ਗੱਲ ਸਮਝ ਗਈ, ਸਭ ਦੇ ਘਰੇ ਹੀ ਸਰਦਾ ਵਰਦਾ ਹੁੰਦਾ, ਭੁੱਖਾ ਤਾਂ ਕੋਈ ਨਹੀਂ ਮਰਦਾ ਦੀਦੀ, ਰੋਟੀ ਤਾਂ ਹਰ ਇੱਕ ਹੀ ਖਾਂਦਾ ਹੈ।
ਹਾਂ, ਹਮ।
ਗੱਲ ਕਰਤੀ ਭੈਣ ਹੂੰਕਾ ਲੈ ਕੇ ਜਾਂਦੀ ਹੁੰਦੀ ਹੈ, ਜਿੰਨੇ ਕੁ ਜੋਗਰੀ ਆਪਾਂ ਨੂੰ ਕਰਨਾ ਚਾਹੀਦਾ ਹੈ।
ਚਲ ਮਰਜ਼ੀ ਹੈ ਭੈਣੇ, ਮੈਂ ਤਾਂ ਤੈਨੂੰ ਕਹਿ ਗਈ ਤੇ ਹੁਣ ਤੂੰ ਆਪਦੀ ਮਰਜ਼ੀ ਵਰਤ।
ਚੰਗਾ ਭੈਣੇ, ਹੁਣ ਤੂੰ ਜਾ ਨਾ, ਮੇਰੀ ਗੱਲ ਸੁਣ ਕੇ ਜਾ।
ਹਾਂ ਹਾਂ, ਕੀ?
ਜਿਹੋ ਜਿਹੀ ਤੂੰ ਮੱਤ ਮੈਨੂੰ ਦਿੱਤੀ ਹੈ ਨਾ, ਇਹੋ ਜਿਹੀ ਕਿਸੇ ਨੂੰ ਹੋਰ ਨਾ ਦੇਈਂ।
ਹਮ।
ਹੌਂਕਾ ਲੈਂਦਾ ਹੁੰਦਾ ਕਿ ਇਹ ਮਾੜੀਆਂ ਗੱਲਾਂ ਹੁੰਦੀਆਂ ਨੇ ਕਿਸੇ ਦੇ ਉਂਗਲਾਂ ਲਾਉਣੀਆਂ ਘਰ ਦੀ ਧੀ ਦੇ ਖਿਲਾਫ। ਕਿੱਥੇ ਤਾਂ ਤੂੰ ਮੈਨੂੰ ਐਂ ਕਹਿਣਾ ਸੀ ਵੀ ਕੋਈ ਨੀ ਇਸ ਘਰ ਦੀ ਧੀ ਹੈ, ਉਹਦੀ ਮਾਂ ਮੁੱਕ ਗਈ ਫੇਰ ਕੀ ਹੋ ਗਿਆ, ਵੀ ਭਾਈ ਤੂੰ ਉਹਨੂੰ ਇੱਕ ਦੇ ਭਾਵੇਂ ਦੋ ਸੂਟ ਦਵਾ ਲਿਆ।
ਨਾ ਨਾ, ਉਂਗਲਾਂ ਤਾਂ- ਕੋਈ ਨੀ ਫਿਰ ਭਾਈ, ਸਾਡੇ ਤਾਂ ਆਈ ਹੈ ਰਿਵਾਜ, ਸਾਡੇ ਤਾਂ ਐਂ ਕਰਦੇ।
ਚੰਗਾ ਭੈਣੇ, ਚੰਗਾ ਭੈਣੇ ਹੋ।
ਹਾਂ, ਜਾਨੀ।
ਹਾਏ ਹਾਏ, ਲੈ ਮੈਂ ਮਰ ਜਾਣੀ, ਮਿੰਟ ਚ ਕਿੰਨੀਆਂ ਉਂਗਲਾਂ ਲਾ ਗਈ ਇਹਨੇ। ਲੋਕ ਕਿੱਡੇ ਮਾੜੀ ਆਂਢੀ ਗੁਆਂਢੀ ਵੀ ਨੀ ਟਿਕਣ ਦਿੰਦੇ। ਦੇਖ ਲੈ ਵੀ ਜੇ ਤਾਂ ਕੋਈ ਦਿੰਦਾ ਹੈ ਤਾਂ ਵੀ ਆਖੇ ਤੂੰ ਦੇ ਨਾ, ਤੇ ਜੇ ਕੋਈ ਨਹੀਂ ਦਿੰਦਾ ਤਾਂ ਐਂ ਕਹਿ ਦਿੰਦੀਆਂ ਵੀ ਇਹਦੀ ਭਰਜਾਈ ਤੋਂ ਦਸ ਰੁਪਏ ਸ਼ਗਨ ਵੀ ਨੀ ਸਰਦਾ। ਲੋਕ ਤਾਂ ਭੈਣੇ ਬਾਹਲੇ ਦੋ ਮੂੰਹੇ ਨੇ, ਤੇ ਕਿਸੇ ਨੂੰ ਕਿਵੇਂ ਕਹਿ ਦਿੰਦੇ ਆ, ਕਿਸੇ ਨੂੰ ਕਿਵੇਂ। ਚੰਗਾ ਹੋਇਆ ਭੈਣੇ ਮੈਂ ਤਾਂ ਉਹਦੀਆਂ ਉਂਗਲਾਂ ਤੇ ਚੜੀ ਨੀ, ਐ ਨੀ ਪਤਾ ਹੋਰ ਕਿਸੇ ਦੇ ਘਰੇ ਉਂਗਲਾਂ ਲਾਏ ਜਾਵੇ। ਹੁਣ ਕਹਿੰਦੀ ਲੈ ਉਹਦੀ ਮਾਂ ਮੁੱਕ ਗਈ, ਤੈਨੂੰ ਕਹਿੰਦੀ ਦੇਣ ਲੈਣ ਦੀ ਕੀ ਲੋੜ ਸੀ? ਤੇ ਕਿਉਂ ਉਹ ਇਸ ਘਰ ਦੀ ਧੀ ਨੀ? ਜੇ ਉਹਦੀ ਮਾਂ ਮੁੱਕ ਗਈ, ਅਸੀਂ ਭਰਾ ਭਰਜਾਈ ਤਾਂ ਹੈਗੇ ਹੀ ਐ। ਤੇ ਇਹ ਜਿਹੀ ਕੀ ਗੱਲ ਹੁੰਦੀ ਆ? ਉਹ ਤਾਂ ਆਈਂ ਘਰ ਘਰ ਉਂਗਲਾਂ ਲਾਉਂਦੀ ਤੁਰੀ ਫਿਰਦੀ ਰਹਿੰਦੀ ਐ।
ਲੈ ਵਿਚਾਰੀ ਉਹ ਵੀ ਥੱਕ ਗਈ, ਮੈਂ ਜਦੋਂ ਦੀ ਆਈ ਆ ਨਾ ਇੱਕ ਮਿੰਟ ਨਹੀਂ ਬੈਠੀ। ਲੈ ਮੈਂ ਕੱਪੜੇ ਲਾ ਕੇ ਰੱਖ ਦਿੰਨੀ ਆ ਉਹਦੇ, ਤੈਹਾਂ ਲਾ ਦੂੰਗੀ। ਐਂ ਕੋਈ ਉਹਦਾ ਲਹੂ ਤਾਂ ਨਹੀਂ ਨਾ ਵੀ ਮੰਜੇ ਤੇ ਪੈਰ ਮਾਰ ਕੇ ਬਲਾਥੀ ਬੈਠੀ ਰਹਾਂ। ਘਰੇ ਕਿਹੜਾ ਕਰਦੇ ਨੀ ਕੰਮ, ਆਪ ਇੰਨਾ ਕਰਦੀ ਆ ਭੈਣੇ, ਆਪ ਨੂੰ ਵੀ ਮਾਣ ਰੱਖਣਾ ਪੈਂਦਾ। ਬਗਾਨੀਆਂ ਧੀਆਂ ਨਾਲ ਬਣਾ ਕੇ ਰੱਖਣੀ ਕਿਹੜਾ ਸੌਖੀ ਐ। ਚੱਲ ਕੱਪੜੇ ਲਾ ਕੇ ਤੈਹਾਂ ਲਾ ਦੂੰਗੀ, ਐਨੇ ਨਾਲ ਖੁਸ਼ ਹੋ ਜੂਗੀ। ਬਸ ਚਾਹ ਪੀ ਕੇ ਮੈਂ ਵੀ ਜਾਵਾਂ। ਲੈ ਮੈਂ ਫਟਾਫਟ ਤੈਹਾਂ ਲਵਾ ਦਿੰਨੀ ਆ ਵਿਚਾਰੀ ਦੀ ਚਾਹ ਬਣਦੀ ਬਣਦੀ, ਫਿਰ ਚਾਹ ਪੀ ਕੇ ਮੈਂ ਜਾਣਾ ਵੀ ਹੋਊਗਾ। ਕਿੰਨੇ ਕੱਪੜੇ ਧੋ ਕੇ ਹਟੀ ਆ, ਢੇਰ ਕੱਪੜਿਆਂ ਦਾ। ਲੈ ਫੇਰ ਵੀ ਐ ਮੱਥੇ ਵੱਟ ਨਹੀਂ ਪਾਇਆ ਵੀ ਹੁਣ ਇਹ ਆ ਗਈ, ਮੋਹ ਕਰਦੀ ਆ ਤਾਂ। ਉਹ ਭਾਈ ਆਏ ਐ ਧੰਨ ਦੇ ਤਕੜੇ ਇਹਦੇ ਮਾਪੇ ਜਿਹੜੇ ਇਹਨੂੰ ਚੰਗੀ ਸਿੱਖਿਆ ਦਿੰਦੇ ਆ। ਮਾਸੀ ਵੀ ਮੇਰਾ ਤਾਂ ਬਥੇਰਾ ਕਰਦੀ ਆ ਵਿਚਾਰੀ, ਕਦੇ ਮਾੜੀ ਮੱਤ ਨਹੀਂ ਦਿੱਤੀ। ਜਦੋਂ ਦੇਖੋ ਐਂ ਕਹਿੰਦੀ ਰਹਿੰਦੀ ਆ ਵੀ ਪੁੱਤ ਆਪਦੀ ਨਣਦ ਦਾ ਕਰਿਆ ਕਰ। ਜੇ ਹੁਣ ਉਹ ਮਾੜੀ ਮੱਤ ਦੇਣ, ਮੈਨੂੰ ਲੱਗਦਾ ਫੇਰ ਭਾਬੀ ਮੇਰਾ ਕਿੱਥੋਂ ਕਰੇ। ਵਿਚਾਰੀਆਂ ਚੰਗੀ ਮੱਤ ਹੀ ਦਿੰਦੀਆਂ ਵੀ ਕਰੀਦਾ ਹੁੰਦਾ ਭਾਈ ਧੀਆਂ ਦਾ। ਅਗਲੇ ਦੇ ਪੇਕਿਆਂ ਦੇ ਬਹੁਤ ਸਾਰੇ ਹੁੰਦਾ ਭੈਣੇ ਚੰਗੀ ਮਾੜੀ ਮੱਤ ਦੇਣੀ। ਕਰ ਲੈ।
ਜਸ਼ਨ, ਕੱਪੜੇ ਵੀ ਮੈਂ ਹੁਣ ਮੈਂ ਲਾ ਲੂੰਗੀ, ਤੂੰ ਉੱਥੋਂ ਵੀ ਕੰਮ ਕਰਦੀ ਆਂ, ਇੱਥੇ ਰੈਸਟ ਕਰ ਲੈ, ਕੋਈ ਨੀ।
ਹਾਂਜੀ। ਨਾ ਨਾ, ਫੇਰ ਕੀ ਹੁੰਦਾ ਭਾਬੀ, ਵਿਹਲੇ ਬਹਿ ਕੇ ਕੀ ਦੱਸ ਉਹ ਹੋ ਜਾਂਗੇ ਕੁਛ।
ਮੈਂ ਦੇਖ ਮੈਂ ਤੇਰੇ ਵਾਸਤੇ ਚੀਜ਼ ਲੈ ਕੇ ਆਈ ਹਾਂ। ਮੈਂ ਕਿਹਾ ਚੱਲ
ਤੁਸੀਂ ਤਾਂ ਐਂ ਯਾਦ ਕਰਾਉਣੀ ਆ ਜਿਵੇਂ ਬਚਪਨ ਹੁੰਦਾ ਬੱਚਿਆਂ ਦਾ, ਹਨਾ। ਤੁਹਾਨੂੰ ਐਂ ਪਤਾ ਨਾ ਵੀ ਜਵਾਕਾਂ ਵਾਲੀਆਂ ਚੀਜ਼ਾਂ ਖਾਂਦੀ ਹੁੰਦੀ ਸੀ।
ਚਾਹ
ਜਦੋਂ ਬੱਚੇ ਖਾਂਦੇ ਆ ਨਾ ਭਾਬੀ, ਇਹ ਜਿਹੀਆਂ ਚੀਜ਼ਾਂ ਵਾਲੀਆਂ ਸਵਾਦ ਲੱਗਦੀਆਂ।
ਤੇ ਉਹ ਚਾਹ ਬਾਟੀਆਂ ਚ ਪਾ ਲਿਆ ਮੈਂ ਕਿ ਗਲਾਸ ਚ ਪੀਣੀ ਹੈ ਜਸ਼ਨ?
ਜੇ ਚ ਮਰਜ਼ੀ ਪਾ ਲਓ, ਕੋਈ ਗੱਲ ਨਹੀਂ, ਉਰੇ ਆ ਜਾਓ ਤੁਸੀਂ ਵੀ। ਆਹ ਪ੍ਰੈਸ ਵਾਲੇ ਮੈਂ ਅੱਡ ਰੱਖ ਦੂੰਗੀ ਭਾਬੀ, ਠੀਕ ਹੈ?
ਠੀਕ ਹੈ, ਲੈ ਪਹਿਲਾਂ ਚਾਹ ਪੀ ਲੈ।
ਲੈ ਪਾ ਲਓ ਚਾਹ ਆਪਣੀ।
ਮੈਂ ਤਾਂ ਬਾਟੀਆਂ ਚ ਹੀ ਪਾ ਲਈ, ਮੈਂ ਕਿਹਾ ਛੇਤੀ ਠਰ ਜੂਗੀ।
ਹੂੰ, ਕੋਈ ਨਾ, ਬਸ ਠੀਕ ਹੈ, ਬਾਟੀਆਂ 'ਚ ਵਧੀਆ ਲੱਗਦੀ ਹੈ।
ਮੈਂ ਕਰ ਦੂੰਗੀ ਇੱਥੇ ਸਾਈਡ, ਮੈਂ ਕਰਾਉਂਗੀ ਕੱਪੜੇ ਨੂੰ ਛੱਡਣ ਦੇ ਨਾਲ।
ਮੈਂ ਕਹਿੰਦਾ ਜੀ ਨੂੰ ਚਾਹ ਦੇ ਦੇ, ਫਿਰ ਆਪਾਂ ਪੀਂਦੇ ਹਾਂ।
ਹਾਂਜੀ ਹਾਂਜੀ, ਲਵਾ ਦਿਓ ਭੋਗ। ਦੋ ਭਾਂਡਿਆਂ 'ਚ ਹੱਥ ਮਾਰ ਆਉਣੀ ਐ। ਚੱਲ ਭਾਬੀ ਕਹਿੰਦੀ ਮੈਂ ਤੈਂ ਆਪੇ ਲਾ ਲੈਨੀ ਐ, ਬਹਿ ਜਾਂਦੇ ਵਿਚਾਰੀ ਨੂੰ ਦੋ ਮਿੰਟ। ਲੈ ਮੈਂ ਦੋ ਭਾਂਡੇ ਮਾਂਜਦਾ। ਲੈ ਜੇ ਥੋੜਾ ਜਿਹਾ ਨਾਲ ਕੰਮ ਕਰਾ ਦੂੰਗੀ, ਉਹਨੂੰ ਵੀ ਔਖਾ ਨਹੀਂ ਲੱਗੂਗਾ। ਐਂ ਪਤਾ ਨਹੀਂ ਅਗਲਾ ਕਿਵੇਂ ਜਾ ਕੇ ਬਹਿ ਜਾਂਦਾ ਬੈੱਡ ਤੇ, ਮੈਥੋਂ ਤਾਂ ਜਮੀ ਨਹੀਂ ਬੈਠਿਆ ਜਾਂਦਾ। ਵਿਹਲਾ ਜਿਹਾ ਬੈਠ ਕੇ ਕੋਈ ਜ਼ਿਆਦਾ ਵੱਡਾ ਹੋ ਜਾਂਦਾ। ਆਪ ਨੂੰ ਵੀ ਭੈਣੇ ਕਰਨਾ ਪੈਂਦਾ ਹੈ, ਨਹੀਂ ਅਗਲੀ ਕਹੂ ਮੈਂ ਤੜਕੇ ਦੀ ਲੱਗੀ ਪਈ ਆਂ, ਆਪ ਜਦੋਂ ਦੀ ਆਈ ਆ ਉਦੋਂ ਦੀ ਬੈੱਡ ਤੇ ਬੈਠੀ ਹੈ। ਨਾਲੇ ਚੱਲ ਗੱਲਾਂ ਬਾਤਾਂ ਹੋ ਜਾਂਦੀਆਂ, ਰਲ ਕੇ ਫਟਾਫਟ ਕੰਮ ਨਿਬੇੜ ਕੇ ਫਿਰ ਅਗਲਾ ਮੌਜਾਂ ਨਾਲ ਦੁੱਖ ਸੁੱਖ ਕਰਦਾ ਆਪਦਾ। ਦੋ ਜਾਣੀਆਂ ਨੂੰ ਤਾਂ ਮਿੰਟ ਲੱਗਦਾ, ਜੇ ਵਿਚਾਰੀ ਇਕੱਲੀ ਲੱਗੀ ਰਹਿੰਦੀ ਕਿੰਨਾ ਟਾਈਮ ਲੱਗ ਜਾਂਦਾ।
ਜਸ਼ਨ, ਕੀ ਕਰਨ ਲੱਗ ਗਏ ਸੀ ਤੁਸੀਂ?
ਮੈਂ ਤਾਂ ਭਾਬੀ ਆਪਣੇ ਚਾਹ ਵਾਲੇ ਥੋੜੇ ਥੋੜੇ ਜਿਹੇ ਭਾਂਡੇ ਨਹੀਂ ਸੀ, ਉਹ ਮਾਂਜਣ ਲੱਗ ਗਈ।
ਮੈਂ ਆਪੇ ਮਾਂਜ ਲੈਂਦੀ, ਤੁਸੀਂ ਕਾਹਤੋਂ ਮਾਂਜ ਕੇ ਆਏ ਹੋ?
ਤੇ ਫੇਰ ਕੀ ਹੋ ਗਿਆ, ਤੁਸੀਂ ਤੈਹਾਂ ਲਾਉਣ ਲੱਗ ਗਏ, ਮੈਂ ਕਿਹਾ ਚੱਲ ਮੈਂ ਚਾਰ ਭਾਂਡੇ ਚੱਕ ਆਉਣੀ ਆ।
ਨਾਲੇ ਜਸ਼ਨ, ਮੈਂ ਤਾਂ ਨਾ ਗੁੱਸੇ ਆ ਤੇਰੇ ਨਾਲ ਭਾਈ।
ਕਿਵੇਂ ਭਾਬੀ, ਕੀ ਹੋ ਗਿਆ?
ਤੁਸੀਂ ਹਰ ਵਾਰ ਇਕੱਲੇ ਆ ਜਾਂਦੇ ਹੋ ਤੇ ਲਵ ਕੁਸ਼ ਨੂੰ ਨਾਲ ਲਿਆਇਆ ਕਰੋ ਨਾ, ਜਦੋਂ ਤੁਹਾਡੇ ਗੁਆਂਢੀਆਂ ਦੇ ਵੀ ਜਵਾਕ ਜਾਂਦੇ ਆ ਤੇ ਉਹ ਪੁੱਛਦੇ ਹੋਣਗੇ ਵੀ ਤੁਸੀਂ ਕਦੇ ਲੰਘ ਹੋਗੇ।
ਬਸ ਪਤਾ ਕੀ ਗੱਲ ਹੈ ਭਾਬੀ, ਜਿੰਨਾ ਚਿਰ ਤਾਂ ਬੀਬੀ ਸੀ ਉਦੋਂ ਤਾਂ ਦੇਖ ਲਾ ਆਊ ਜਾਂਦੇ ਸੀ ਹਨਾ, ਹੁਣ ਉਹਨਾਂ ਨੂੰ ਐਂ ਜੇ ਲੱਗਦਾ ਵੀ ਕਿਤੇ ਮਾਮੀ ਵਰਗਿਆਂ ਨੂੰ ਐਂ ਨਾ ਲੱਗੇ ਵੀ ਸਾਰਾ ਟੱਬਰ ਉੱਠ ਕੇ ਆ ਗਿਆ, ਫਿਰ ਤਾਂਹੀਓ ਬਸ ਮੈਨੂੰ ਐਂ ਹੁੰਦਾ ਵੀ ਚੱਲ ਮੈਂ ਇਕੱਲੀ ਵਗ ਜੂ।
ਐਂ ਕਿਉਂ ਲੱਗੂਗਾ? ਜਿੱਥੇ ਦੋ ਰੋਟੀਆਂ ਅਸੀਂ ਖਾਂਦੇ ਹਾਂ, ਜਿਹੇ ਜੀ ਭਾਈ ਰੁੱਖੀ ਮਿੱਸੀ ਆ, ਉਹ ਜਵਾਕ ਖਾ ਲੈਂਦੇ। ਐਂ ਨਹੀਂ ਹੁੰਦਾ, ਜੇ ਬੱਚੇ ਆਉਣਗੇ ਫੇਰ ਹੀ ਉਹਨਾਂ ਦਾ ਮੋਹ ਪਿਆਰ ਪਊਗਾ।
ਬਸ ਭਾਬੀ ਆਪ ਨੂੰ ਨਾ ਐਂ ਜੇ ਲੱਗਦਾ ਹੈਗਾ ਵੀ ਜਵਾਕ ਚੌੜ ਕਰਦੇ ਆ ਜਾਂ ਖਰਚਾ ਵੱਧ ਜਾਂਦਾ ਹੈ। ਧੀਆਂ ਦਾ ਤਾਂ ਤੈਨੂੰ ਪਤਾ ਜੇ ਜਿਹਾ ਭਾਵੇਂ ਚਟਨੀ ਨਾ ਖਾ ਕੇ ਮੁੜ ਜਾਣ ਹਨਾ, ਫੇਰ ਵੀ ਨਹੀਂ ਜਾ ਕੇ ਕਹਿੰਦੀਆਂ। ਥੋੜਾ ਜਿਹਾ ਬੱਚਿਆਂ ਦਾ ਹੋ ਜਾਂਦਾ ਵੀ ਕੀ ਹੈ ਘਰੇ ਆਏ ਨਾ ਗੱਲ ਕਰਦੇ ਨਾ, ਵੀ ਉੱਥੇ ਆਏ ਬੋਲੇ ਜਾਂ ਕੋਈ ਭਈ ਉਹ ਨਹੀਂ ਕਰਿਆ, ਫਿਰ ਤੁਹਾਨੂੰ ਪਤਾ ਭਾਬੀ ਡਰ ਲੱਗਦਾ ਬੱਚਿਆਂ ਤੋਂ।
ਬੱਚਿਆਂ ਨਾਲ ਕੋਈ ਖਰਚਾ ਨਹੀਂ ਵੱਧਦਾ ਵੀ ਚੰਗਾ ਐਂ ਕਰੀ ਹੁਣ। ਤੇ ਤੁਸੀਂ ਹੁਣ ਛੁੱਟੀਆਂ 'ਚ ਆ ਜਾਓ, ਮੈਂ ਤੇਰੇ ਵੀਰੇ ਨੂੰ ਲੈਣ ਭੇਜ ਦੂੰ, ਤੂੰ ਬੱਚਿਆਂ ਨੂੰ ਜ਼ਰੂਰ ਨਾਲ ਲੈ ਕੇ ਆਈ ਜਸ਼ਨ।
ਨਾ ਕੋਈ ਨਾ ਭਾਬੀ, ਕੋਈ ਨਾ ਕੋਈ ਨਾ।
ਐਂ ਨਹੀਂ ਕਰਦੇ ਹੁੰਦੇ।
ਉਹ ਤਾਂ ਆਪਣੇ ਬੱਚੇ ਵਿਚਾਰੇ ਇਹੋ ਜਿਹੇ ਹੈ ਨਹੀਂ ਭਾਬੀ, ਫੇਰ ਵੀ ਐਂ ਲੱਗਦਾ ਵੀ ਲੋਕਾਂ ਦੇ ਬੱਚੇ ਨਾ ਉਵੇਂ ਜਿਕਰ ਆ ਕੇ ਘਰੇ ਗੱਲ ਕਰਦੇ ਆ ਹਨਾ, ਤੇ ਵੀ ਚੱਲ ਕੋਈ ਗੱਲ ਨਹੀਂ ਵੀ ਛੱਡ ਪਰੇ, ਵੀ ਧੀਆਂ ਦਾ ਤਾਂ ਕੀ ਹੁੰਦਾ, ਮੈਂ ਇਕੱਲੀ ਵੀ ਵਗ ਜਾਂਦੀ ਆ। ਕੋਈ ਨਾ, ਹੁਣ ਮੈਂ ਛੁੱਟੀਆਂ 'ਚ ਜ਼ਰੂਰ ਲਿਆਉਂਗੀ ਭਾਬੀ।
ਹਾਂ, ਜ਼ਰੂਰ ਲੈ ਕੇ ਆਈ।
ਫਿਰ ਭਾਬੀ ਹੁਣ ਮੈਂ ਐਂ ਕਹਿੰਦੀ ਹਾਂ, ਮੈਂ ਹੁਣ ਜਾਵਾਂ, ਮੇਰਾ ਸਰਦਾ ਨਹੀਂ ਘਰੇ।
ਰਹਿੰਦੀ ਜਸ਼ਨ, ਕੁਛ ਨਹੀਂ ਹੁੰਦਾ, ਵਧੀਆ ਜੀ ਲੱਗਿਆ ਸੀ ਮੇਰਾ।
ਨਹੀਂ ਫਿਰ ਮੈਂ ਆ ਜਾਊਂਗੀ, ਫੇਰ ਆ ਜਾਊਂਗੀ, ਨਾਲ ਲੈ ਆਉਂਗਾ ਕੁਛ ਨੂੰ।
ਠੀਕ ਹੈ, ਲਵ ਕੁਸ਼ ਨੂੰ ਲਿਆਈ ਮੈਂ ਤੇਰੇ ਵੀਰੇ ਨੂੰ।
ਹੁਣ ਫਿਰ ਉਹ ਸਕੂਲੋਂ ਆਉਣ ਵਾਲੇ ਹੋਣਗੇ, ਮੈਨੂੰ ਫਿਕਰ ਲੱਗਿਆ ਪਿਆ ਹਨਾ, ਤੁਹਾਨੂੰ ਪਤਾ ਹੈ।
ਠੀਕ ਹੈ।
ਉਹ ਤਾਂ ਮੈਂ ਕਹਿ ਕੇ ਆਈ ਸੀ, ਮੈਂ ਕਿਹਾ ਸਕੂਲੋਂ ਆ ਕੇ ਤੁਸੀਂ ਟਿਊਸ਼ਨ ਤੇ ਵਗ ਜਾਓ ਪੁੱਤ, ਇੰਨੇ ਮੈਂ ਮੁੜ ਆਉਂਗੀ।
ਤੇ ਚੱਲ ਫਿਰ ਹੁਣ ਮੈਂ ਫੇਰ ਆ ਜਾਊਂ, ਜਦੋਂ ਛੁੱਟੀ ਹੋਈ ਨਾ ਮੈਂ ਵੀਰੇ ਨੂੰ ਫੋਨ ਕਰ ਦੂੰ।
ਠੀਕ ਹੈ, ਤੇ ਫਿਰ ਅਸੀਂ ਤੁਹਾਨੂੰ ਲੈ ਆਵਾਂਗੇ।
ਚੰਗਾ। ਠੀਕ ਹੈ ਭਾਬੀ, ਚੰਗਾ ਫਿਰ ਮੈਂ ਚੱਕਦੀ ਆਂ ਆਪਦਾ ਸਮਾਨ ਉੱਥੋਂ।
ਹਾਂ, ਚੱਕ ਲੈ ਜਾ, ਚਲੋ।
ਜੀ ਤਾਂ ਮੇਰਾ ਕਰਦਾ ਸੀ ਵੀ ਵੀਰਾ ਗੁੱਸਾ ਕਰੂਗਾ ਵੀ ਭਾਬੀ ਤਾਂ ਬਾਹਲੀ ਪਿਆਰੀ ਹੋ ਗਈ, ਉਹਦੇ ਸੱਦੇ ਤੋਂ ਆ ਗਈ ਵੀ ਮੈਨੂੰ ਮਿਲ ਕੇ ਨਹੀਂ ਗਈ।
ਹੋਰ ਉਹ ਤਾਂ ਕਹਿੰਦਾ ਸੀ ਜਸ਼ਨ ਨੂੰ ਜਾਣ ਨਾ ਦਿਓ, ਕਹਿੰਦਾ ਮੈਥੋਂ ਬਿਨਾਂ ਮਿਲੇ ਬਿਨਾਂ ਨਾ ਜਾਵੇ।
ਫਿਰ ਹੁਣ ਕੋਈ ਨਾ, ਚੱਲ ਤੁਸੀਂ ਨਾ ਵੀਰੇ ਨੂੰ ਸਮਝਾ ਦਿਓ ਵੀ ਘਰੇ ਸਰਦਾ ਨਹੀਂ। ਤੇ ਫਿਰ ਬਸ ਐਂ ਹੀ ਕਰ ਲਿਓ, ਜਿੱਦੇ ਛੁੱਟੀ ਹੋਈ ਨਾ ਮੈਂ ਫੋਨ ਕਰ ਦੂੰਗੀ।
ਮੈਂ ਕਹਿੰਦਾ ਤੁਸੀਂ ਲੈ ਆਓ ਜਾ ਕੇ। ਠੀਕ ਹੈ।
ਚਲੋ ਠੀਕ ਹੈ ਫਿਰ, ਤੁਸੀਂ ਤਾਂ ਕਿੱਥੇ ਜਾਓਗੇ?
ਆਟੋ ਵੀ ਖੜਾ ਬਾਹਰ ਦੇ।
ਨਾ ਮੈਂ ਕੋਈ ਨਾ, ਫਿਰ ਮੈਂ ਵਗ ਜੂੰਗੀ। ਠੀਕ ਠੀਕ ਹੈ ਜੀ, ਠੀਕ ਹੈ।
ਆ ਜੀ ਜ਼ਰੂਰ, ਚੰਗਾ ਜੀ।
ਨਾ ਨਾ ਕੋਈ ਨਾ, ਮੈਂ ਫੋਨ ਕਰ ਦੂੰ।
ਨਾਲੇ ਪਹੁੰਚ ਕੇ ਫੋਨ ਕਰਦੀ ਨਹੀਂ ਮੈਂ ਕਰ ਦੂੰ।
ਨਾ ਕੋਈ ਨਾ, ਕੋਈ ਨਾ, ਠੀਕ ਹੈ ਭਾਬੀ।
ਠੀਕ।
ਆ ਬੈਠੀ ਹੈ ਭਾਬੀ, ਦੇਖਾਂਗੇ ਕੀ ਕਹੂ। ਸਤਿ ਸ਼੍ਰੀ ਅਕਾਲ ਭਾਬੀ, ਠੀਕ ਹੋ?
ਸਤਿ ਸ੍ਰੀ ਅਕਾਲ। ਹਾਂ।
ਠੀਕ ਜੀ।
ਹੈਂ, ਪਤਾ ਹੀ ਨਹੀਂ ਲੱਗਿਆ।
ਹੂੰ, ਆਪਣੇ ਠੀਕ ਨੇ? ਬਸ ਆਈ ਆ, ਉਹ ਗੱਲ ਨਹੀਂ ਹੋਈ ਹੋਣੀ।
ਮੈਂ ਮਿਲੀ ਆਉਂਦੀ, ਮੈਂ ਤੈਨੂੰ ਬਾਹਲਾ ਹੀ ਮੋਹ ਆਉਂਦਾ ਤੇਰਾ ਤਾਂ ਮੈਨੂੰ।
ਹਾਂਜੀ ਹਾਂਜੀ, ਗਲੀ ਗੁਆਂਢ ਦੀਆਂ ਕੁੜੀਆਂ ਤਾਂ ਸਾਂਝੀਆਂ ਹੁੰਦੀਆਂ ਭਾਬੀ ਸਾਰਿਆਂ ਦੀਆਂ। ਐਵੇਂ ਮੈਂ ਕਹਾਂ ਸਾਰਾ ਗਲੀ ਗੁਆਂਢ ਹੀ ਬਹੁਤ ਪਿਆਰ ਕਰਦਾ ਹੈ। ਕਦੇ ਕਦਾਈ ਆਈਦਾ ਹਨਾ, ਚੱਲ ਆਪਸ ਵਿੱਚ ਬਹਿ ਕੇ ਦੁੱਖ ਸੁੱਖ ਹੋ ਜਾਂਦਾ ਹੈ। ਆ ਜਾਂਦੇ ਤਾਂ ਆਪਾਂ ਵੀ ਦੁੱਖ ਸੁੱਖ ਕਰਦੇ।
ਤੈਨੂੰ ਤੇਰੇ ਨਾਲ ਵਰਤਾਓ ਵਧੀਆ ਕੀਤਾ ਕੁੜੇ।
ਹਾਂ, ਉਹ ਤਾਂ ਸਤਯੁਗ ਦੀ ਜੰਮੀ ਐ, ਮੇਰੀ ਭਰਜਾਈ ਤਾਂ ਬਾਹਲੀ ਚੰਗੀ ਐ, ਬਥੇਰਾ ਕਰਦੀ ਐ।
ਸੂਟ ਸਾਟ ਦੇ ਤਾਂ ਤੈਨੂੰ ਕੋਈ ਮਾੜੀ ਦਵਾਈ ਦਾ ਦੇ ਤਾ।
ਹਾਂ, ਮੈਨੂੰ ਨਾਲ ਜਾ ਕੇ ਦਵਾ ਕੇ ਲਿਆਈ ਆ। ਹਾਂ ਭਾਬੀ, ਵਧੀਆ ਭਲਾਈ ਕਰਦੀ ਐ ਮੇਰੇ ਤਾਂ।
ਨਹੀਂ, ਇਹ ਤਾਂ ਸਾਡੇ ਵਰਗੀਆਂ ਮੱਥਾ ਮਾਰਦਾ ਭਾਈ, ਕੁੜੀਆਂ ਦਾ ਕਰਦੇ ਹੁੰਦੇ ਹੈਂ। ਜੇ ਹਾਂ, ਹੋਰ ਮੈਂ ਕਹਿ ਕੇ ਆਈ ਸੀ ਹੈਂ ਵੀ ਭਾਈ ਇਹ ਤਾਂ ਕਿਸੇ ਦਾ ਨਾ ਕਰ, ਇਹ ਤਾਂ ਬਹੁਤ
ਅੱਛਾ, ਤੁਸੀਂ ਕਹਿ ਕੇ ਆਏ ਸੀ? ਅੱਛਾ। ਹੂੰ। ਅੱਛਾ ਅੱਛਾ।
ਇਹ ਕਿਸੇ ਦਾ ਇਹ ਤਾਂ ਮੇਰੇ ਵਰਗੀ ਕਹਿ ਦਿੰਦੀ ਹੈ।
ਅੱਛਾ ਉਹ
ਚੱਲ ਭਾਈ ਧੀਆਂ ਇੱਕ ਇਸੇ ਘਰ ਦੀਆਂ ਧੀਆਂ ਨੇ, ਕੀ ਕਰਦੇ ਹੁੰਦੇ।
ਅੱਛਾ। ਹੂੰ ਹੂੰ ਹੂੰ। ਭਾਬੀ, ਉਹ ਜਿਹੜਾ ਤੂੰ ਸਵੇਰੇ ਕਹਿ ਕੇ ਆਈ ਸੀ, ਸਮਝਾ ਕੇ ਆਈ ਸੀ?
ਨਾ ਉਹਨੇ ਦੱਸਤਾ ਮੈਂ ਤਾਂ ਤੈਨੂੰ।
ਮੈਨੂੰ ਦੱਸਿਆ ਵੀ ਭਈ ਮੈਨੂੰ ਕਿਰਨਾ ਦੀਦੀ ਕਹਿ ਕੇ ਗਈ ਐ ਵੀ ਇਹਦੀ ਮਾਂ ਤਾਂ ਮਰ ਗਈ, ਹੁਣ ਤੈਨੂੰ ਕੀ ਲੋੜ ਹੈ ਕਰਨ ਦਾ ਧੀ ਦਾ, ਤੇ ਤੂੰ ਆਪਦੀ ਧੀ ਵਾਸਤੇ ਚਾਰ ਪੈਸੇ ਜੋੜ।
ਨਾ ਮੈਨੂੰ ਤਾਂ ਕੀ ਲੋੜ,
ਮੈਨੂੰ ਭਾਬੀ ਉਹਨੇ ਸਾਰਾ ਕੁਝ ਦੱਸਤਾ। ਮੈਂ ਤਾਂ ਦੇਖਦੀ ਸੀ ਵੀ ਤੂੰ ਮੇਰੇ ਮੂੰਹ ਤੇ ਕਿਹੋ ਜਿਹੀ ਆ, ਉਹਦੇ ਮੂੰਹ ਤੇ ਕਿਹੋ ਜਿਹੀ ਆ। ਇਹੋ ਜਿਹੀ ਸਿੱਖਿਆ ਭਾਬੀ ਕਿਸੇ ਨੂੰ ਹੋਰ ਨਾ ਦੇ ਦੀ।
ਮੈਨੂੰ ਕੀ ਲੋੜ ਹੈ।
ਹੁਣ ਆਏ ਆ ਦੇਖ, ਹੁਣ ਤਾਂ ਜੇ ਤੂੰ ਮੁੱਕਰ ਵੀ ਜਾਏਂਗੀ ਫਿਰ ਵੀ ਉਹ ਤਾਂ ਹੁੰਦਾ ਨੀ। ਮੇਰੀ ਭਰਜਾਈ ਨੇ ਮੈਨੂੰ ਸਾਰਾ ਕੁਝ ਦੱਸਤਾ ਵੀ ਮੈਨੂੰ ਕਿਰਨਾ ਦੀਦੀ ਕਹਿ ਕੇ ਗਈ ਹੈ ਵੀ ਤੈਨੂੰ ਲੋੜ ਨੀ ਕੁਛ ਕਰਨ ਦੀ। ਕੋਈ ਨਾ ਭਾਬੀ, ਜੇ ਉਹ ਮੇਰਾ ਕਰੂ ਮੈਂ ਵੀ ਉਹਨਾਂ ਦਾ ਉਨਾ ਹੀ ਕਰੂੰਗੀ। ਧੀਆਂ ਕਿਹੜਾ ਮੂੰਹ ਲੁਕਾਉਂਦੀਆਂ ਨੇ, ਐ ਨਹੀਂ ਹੁੰਦਾਗਾ।
ਉਹਨੇ ਹੀ ਕਰਨਾ ਪੈਂਦਾ। ਹਾਂ
ਪਰ ਐ ਆ, ਉਹ ਤਾਂ ਸਤਯੁਗ ਦੀ ਜੰਮੀ ਐ, ਵਿੱਚ ਚਾਹੇ ਕੋਈ ਤੇਰੇ ਵਰਗਾ ਜਦੋਂ ਟੱਕਰ ਜਾਂਦਾ ਹੈ, ਉਹ ਜ਼ਰੂਰ ਪਵਾੜੇ ਪਵਾ ਦਿੰਦਾ ਹੈ।
ਹਾਂ, ਮੈਂ ਤਾਂ ਕੀ ਲੋੜ ਹੈ ਪੁਆੜੇ ਇਹ ਨਾ।
ਨਾ ਨਾ, ਲੋ ਇਹੋ ਜਿਹੇ ਭਾਬੀ ਆਹ ਫਾਰਮੈਲਟੀਆਂ ਦੇ ਤਾਂ ਧੀਆਂ ਨੂੰ ਲੋੜ ਨਹੀਂ ਹੁੰਦੀ।
ਹਮ,
ਕਾਹਨੂੰ ਕੋਈ ਇਹੋ ਜਿਹਾ ਮਾੜੀ ਮੱਤ ਦੇਣ ਵਾਲਾ ਟੱਕਰੇ, ਤਾਂ ਹੀ ਘਰ ਖਰਾਬ ਹੋ ਜਾਂਦੇ ਐ।
ਹਮ, ਨਹੀਂ।
ਭਰਜਾਈਆਂ ਤਾਂ ਸਭ ਦੀਆਂ ਚੰਗੀਆਂ ਹੁੰਦੀਆਂ, ਬਸ ਕੋਈ ਪੁੱਠੀ ਮੱਤ ਦੇਣ ਵਾਲਾ ਟੱਕਰ ਜਾਂਦਾ ਨਾ ਜਦੋਂ, ਉਦੋਂ ਫਿਰ ਧੀਆਂ ਦੀ ਦੁਰਦਸ਼ਾ ਹੋ ਜਾਂਦੀ ਐ। ਸਾਡੀ ਤਾਂ ਭੈਣੇ ਸਤਯੁਗ ਦੀ ਜੰਮੀ ਐ ਜਿਹੜੀ ਤੇਰੇ ਮਗਰ ਨਹੀਂ ਲੱਗੀ।
ਪਹਿਲਾਂ ਤਾਂ ਮੇਰੀ ਸਲਾਹ ਸੀ ਮੈਂ ਘਰੇ ਆ ਕੇ ਤੈਨੂੰ ਕਹਿ ਕੇ ਜਾਵਾਂ, ਮੈਂ ਤਾਂ ਫਿਰ ਵੀ ਐਂ ਸੋਚ ਲਿਆ ਵੀ ਚੱਲ ਕੋਈ ਗੱਲ ਨੀ, ਵੀ ਕਾਹਨੂੰ ਅਮ, ਭਰਾ ਭਰਾ ਤੈਨੂੰ ਗਾਲਾਂ ਦੇਊਗਾ, ਵੀ ਕਾਹਦੇ ਵਾਸਤੇ ਬੇਇੱਜ਼ਤੀ ਕਰਾਉਣੀ ਹੈ ਭਾਬੀ ਦੀ, ਜਿਹੋ ਜਿਹਾ ਦਿਮਾਗ ਹੈ ਵਿਚਾਰੀ ਨੇ ਵਰਤ ਲਿਆ। ਹੂੰ, ਚੱਲ ਕੋਈ ਨਾ ਭਾਬੀ, ਗਾਹਾਂ ਨੂੰ ਨਾ ਭੈਣ ਬਣ ਕੇ ਇਹੋ ਜਿਹੀ ਮੱਤ ਦੇ ਕੇ ਆਈ ਮੇਰੀ ਭਰਜਾਈ ਨੂੰ।
ਨਾ ਨਾ, ਮੈਨੂੰ ਕੀ ਲੋੜ ਹੈ। ਦੱਸ ਵੀ ਦਿੱਤਾ ਕੁੜੇ, ਮੈਨੂੰ ਕੀ ਲੋੜ ਸੀ ਕਹਿਣ ਦੀ, ਅਗਲੇ ਦਾ ਘਰ ਸੀਗਾ। ਕਿਸੇ ਨੇ ਮੈਂ ਇੱਕ ਮਿੰਟ ਲਾਇਆ ਦੱਸਣ ਤੇ ਕੁੜੇ, ਮੇਰੀ ਤਾਂ ਬੇਇੱਜ਼ਤੀ ਜੀ ਕਰਾਤੀ, ਮੱਥੇ ਲੱਗਣ ਜੋਗੀ ਨਹੀਂ ਰਹੀ ਮੈਂ ਕੁੜੀ ਦੇ। ਕੀ ਲੋੜ ਸੀ ਮੈਨੂੰ ਜਾਣ ਦੀ ਅਗਲੇ ਦੇ ਘਰੇ, ਅਗਲੇ ਦੇ ਘਰ ਦਾ ਆਪਾਂ ਨੇ ਕੀ ਲੈਣਾ, ਜੋ ਮਰਜ਼ੀ ਕੁਛ ਕਰੇ, ਕੀ ਲੋੜ ਸੀ ਮੈਨੂੰ, ਬੇਇੱਜ਼ਤੀ ਹੋ ਗਈ ਮੇਰੀ ਤਾਂ।